ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਐਸਟ੍ਰੋਲੋਜਰ ਜੈਪਾਲ। ਅੱਜ ਗੱਲ ਕਰਨ ਜਾ ਰਹੇ ਹਾਂ ਵੀ ਜਿਹੜੇ ਲੋਕਾਂ ਦਾ ਰਾਹੂ ਖਰਾਬ ਹੋ ਜਾਂਦਾ, ਰਾਹੂ ਦੇ ਕਰਕੇ ਉਹਨਾਂ ਦੇ ਕੰਮ ਅਟਕਦੇ ਨੇ, ਰਾਹੂ ਦੇ ਕਰਕੇ ਉਹਨਾਂ ਨੂੰ ਬੜਾ ਭੈ ਲੱਗਦਾ ਵੀ ਰਾਹੂ ਦੇਵ ਪਤਾ ਨਹੀਂ ਕੀ ਕਰ ਦੇਣਗੇ। ਦੋਸਤੋ, ਤੁਸੀਂ ਰਾਹੂ ਕਦੋਂ ਖਰਾਬ ਹੁੰਦਾ? ਜਦੋਂ ਤੁਸੀਂ ਗੰਦਗੀ 'ਚ ਰਹਿੰਦੇ ਹੋ ਜਾਂ ਕੋਈ ਉਲਟੇ ਪੁਲਟੇ ਕੰਮ ਕਰਦੇ ਹੋ, ਉਦੋਂ ਰਾਹੂ ਤੁਹਾਡਾ ਖਰਾਬ ਹੁੰਦਾ। ਰਾਹੂ ਨੂੰ ਠੀਕ ਕਰਨ ਦਾ ਬੜਾ ਸਰਲ ਉਪਾਅ ਆ, ਜਿਹੜਾ ਕਿ ਮੈਂ ਤੁਹਾਨੂੰ ਦੇਣ ਜਾ ਰਿਹਾ। ਤੁਹਾਡੇ ਹੀ ਘਰ ਦੇ ਅੰਦਰ ਸਾਰਾ ਕੁਝ ਆ, ਤੁਸੀਂ ਠੀਕ ਕਰ ਸਕਦੇ ਹੋ। ਤੁਸੀਂ ਆਪਣੀਆਂ ਟਾਇਲਟਸ ਬਿਲਕੁਲ ਕਲੀਨ ਰੱਖਣੀਆਂ ਨੇ ਤੇ ਉਹਦੇ ਅੰਦਰ ਕੋਈ ਵੀ ਖੁਸ਼ਬੂਦਾਰ ਚੀਜ਼ ਲਗਾਓ, ਤਾਂ ਕਿ ਜਦੋਂ ਵੀ ਤੁਸੀਂ ਟਾਇਲਟ ਦੇ ਅੰਦਰ ਜਾਓ ਤੇ ਉੱਥੇ ਦਾ ਵਾਤਾਵਰਨ ਅੱਛਾ ਲੱਗੇ। ਤੇ ਟਾਇਲਟ ਆਪਣੀ ਨੂੰ ਕਲੀਨ ਰੱਖਣਾ, ਚਾਹੇ ਤੁਸੀਂ ਕਰਦੇ ਚਾਹੇ ਕਿਸੇ ਤੋਂ ਕਰਾਉਣੇ, ਦੇਖਣਾ ਰਾਹੂ ਕਿੱਦਾਂ ਠੀਕ ਹੁੰਦਾ।